ਤਾਂ ਅਮਰੀਕਾ ਤੋਂ ਡਿਪੋਰਟ ਹੋਏ ਪੰਜਾਬੀਆਂ ਦੀ ਗਿਣਤੀ ਸਾਹਮਣੇ ਆ ਗਈ ਹੈ। ਕੌਣ-ਕੌਣ ਕਿੱਥੋਂ ਦਾ ਰਹਿਣ ਵਾਲਾ ਹੈ, ਕਿਹੜੇ ਤਰੀਕੇ ਦੇ ਨਾਲ ਕਿਵੇਂ ਕੋਈ ਗਿਆ ਸੀ, ਸਾਰੀ ਦੀ ਸਾਰੀ ਡਿਟੇਲ ਜੋ ਹੈ ਸਾਹਮਣੇ ਆ ਗਈ ਹੈ। ਲਿਸਟਾਂ ਸਾਹਮਣੇ ਆਈਆਂ ਨੇ, ਕਿਉਂਕਿ ਜਹਾਜ਼ ਜੋ ਹੈ ਥੋੜੀ ਹੀ ਦੇਰ ਤੱਕ ਲੈਂਡ ਕਰੇਗਾ। ਦੱਸਿਆ ਜਾ ਰਿਹਾ ਹੈ ਕਿ ਤਕਰੀਬਨ ਇੱਕ ਵਜੇ ਅੰਮ੍ਰਿਤਸਰ ਏਅਰਪੋਰਟ ਤੇ ਡਿਪੋਰਟ ਲੋਕਾਂ ਨੂੰ ਲੈ ਕੇ ਜਹਾਜ਼ ਲੈਂਡ ਕਰਨ ਵਾਲਾ ਹੈ, ਪਰ ਇਹਨਾਂ ਦੇ ਵਿੱਚ ਪੰਜਾਬੀਆਂ ਦੀ ਗਿਣਤੀ ਵੀ ਕਿਤੇ ਘੱਟ ਨਹੀਂ ਹੈ, ਟੌਪ ਤੇ ਹੈ। ਪੰਜਾਬੀਆਂ ਦੀ ਗਿਣਤੀ ਤੀਹ ਦੱਸੀ ਜਾ ਰਹੀ ਹੈ। ਉੱਥੇ ਹੀ ਵੱਖ-ਵੱਖ ਸੂਬਿਆਂ ਦੇ ਲੋਕ ਵੀ ਜੋ ਨੇ ਇਸ ਡਿਪੋਰਟ ਵਾਲੀ ਗਿਣਤੀ ਦੇ ਵਿੱਚ ਸ਼ਾਮਲ ਹੈ, ਜਿਨ੍ਹਾਂ ਨੂੰ ਅਮਰੀਕਾ ਤੋਂ ਡਿਪੋਰਟ ਕਰ ਦਿੱਤਾ ਗਿਆ। ਪ੍ਰਵਾਸੀ ਲੋਕ ਨੇ ਜੋ ਕਿ ਗਲਤ ਤਰੀਕੇ ਦੇ ਨਾਲ, ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਵਸੇ ਸੀ ਤੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਅਹੁਦਾ ਸੰਭਾਲਦਿਆਂ ਸਾਰ ਹੀ ਪਹਿਲਾਂ ਤਾਂ ਵੱਡਾ ਐਕਸ਼ਨ ਪ੍ਰਵਾਸੀਆਂ ਤੇ ਲਿਆ। ਉਹਨਾਂ ਕਿਹਾ ਕਿ ਜਿਹੜੇ ਵੀ ਅਪਰਾਧ ਕਰਕੇ ਅਮਰੀਕਾ ਦੇ ਵਿੱਚ ਵਸੇ ਹੋਏ ਆ, ਉਹਨਾਂ ਨੂੰ ਇੱਥੇ ਬਿਲਕੁਲ ਵੀ ਰੱਖਿਆ ਨਹੀਂ ਜਾਏਗਾ। ਜਿਹੜੇ ਗਲਤ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਆ ਕੇ ਵਸੇ ਆ, ਉਹਨਾਂ ਨੂੰ ਡਿਪੋਰਟ ਕੀਤਾ ਜਾਏਗਾ। ਜਿਸ ਦੇ ਚਲਦਿਆਂ ਅਗਲੇ ਹੀ ਦਿਨ ਕਾਰਵਾਈ ਸ਼ੁਰੂ ਹੋ ਗਈ ਤੇ ਗਿਣਤੀ ਕਰਦੇ ਕਰਦੇ ਗਿਣਤੀ ਦੋ ਸੌ ਪੰਜ ਲੋਕਾਂ ਤੱਕ ਪਹੁੰਚ ਜਾਂਦੀ ਹੈ। ਦੋ ਸੌ ਪੰਜ ਜੋ ਪ੍ਰਵਾਸੀ ਸੀ, ਉਹਨਾਂ ਨੂੰ ਜਹਾਜ਼ ਰਾਹੀਂ ਜੋ ਹੈ ਅਮਰੀਕਾ ਤੋਂ ਵਾਪਸ ਭਾਰਤ ਭੇਜਿਆ ਜਾ ਰਿਹਾ, ਜਿਨ੍ਹਾਂ ਦੇ ਵਿੱਚੋਂ ਥੋੜੀ ਹੀ ਦੇਰ ਤੱਕ ਇੱਕ ਸੌ ਚਾਰ ਲੋਕ ਜੋ ਨੇ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚਣ ਜਾ ਰਹੇ ਹੈ। ਦੱਸ ਦਈਏ ਕਿ ਅਮਰੀਕਾ ਤੋਂ ਡਿਪੋਰਟ ਹੋਏ ਭਾਰਤੀਆਂ ਦੇ ਵਿੱਚ ਪੰਜਾਬੀਆਂ ਦੀ ਗਿਣਤੀ ਟੌਪ ਤੇ ਹੈ। ਸਾਰੇ ਭਾਰਤੀਆਂ ਦੀ ਡਿਟੇਲ ਸਾਹਮਣੇ ਆਈ ਹੈ, ਕੌਣ-ਕੌਣ ਕਿੱਥੋਂ ਦਾ ਰਹਿਣ ਵਾਲਾ ਹੈ, ਪੂਰੀ ਜਾਣਕਾਰੀ ਤੁਹਾਨੂੰ ਦਵਾਂਗੇ। ਦੱਸ ਦਈਏ ਕਿ ਅਪਰਾਧਿਕ ਰਿਕਾਰਡ ਵਾਲੇ ਲੋਕਾਂ ਨੂੰ ਮੌਕੇ ਤੇ ਗ੍ਰਿਫਤਾਰ ਕੀਤੇ ਜਾਣ ਦੀਆਂ ਵੀ ਖਬਰਾਂ ਸਾਹਮਣੇ ਆ ਰਹੀਆਂ। ਦੱਸ ਦਈਏ ਕਿ ਹਰਿਆਣਾ ਦੇ ਤੇਤੀ ਲੋਕ ਇਸ ਗਿਣਤੀ 'ਚ ਸ਼ਾਮਲ ਹੈ। ਦੋ ਸੌ ਪੰਜ ਦੇ ਵਿੱਚੋਂ ਇੱਕ ਸੌ ਚਾਰ ਜੋ ਨੇ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਪਹੁੰਚਣ ਜਾ ਰਹੇ ਹੈ। ਤਕਰੀਬਨ ਇੱਕ ਵਜੇ ਜਹਾਜ਼ ਜੋ ਹੈ ਲੈਂਡ ਕਰ ਜਾਵੇਗਾ। ਤੀਹ ਪੰਜਾਬੀ ਲੋਕ ਹੈ, ਗੁਜਰਾਤ ਦੇ ਤੇਤੀ ਅਤੇ ਚੰਡੀਗੜ੍ਹ ਦੇ ਦੋ ਲੋਕ ਵੀ ਡਿਪੋਰਟ ਵਾਲੀ ਗਿਣਤੀ ਦੇ ਵਿੱਚ ਸ਼ਾਮਲ ਹੈ। ਵੀ ਕਿਹਾ ਜਾ ਰਿਹਾ ਹੈ ਕਿ ਜਦੋਂ ਏਅਰਪੋਰਟ ਤੇ ਇਹ ਡਿਪੋਰਟ ਲੋਕ ਪਹੁੰਚ ਜਾਣਗੇ ਤਾਂ ਇਹਨਾਂ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ ਤੇ ਜਿਨ੍ਹਾਂ ਨੇ ਜਿਨ੍ਹਾਂ ਦੇ ਉੱਪਰ ਅਪਰਾਧਿਕ ਧਾਰਾਵਾਂ ਲੱਗੀਆਂ ਨੇ, ਜੋ ਕਿ ਭਾਰਤ ਦੇ ਵਿੱਚ ਅਪਰਾਧ ਕਰਕੇ ਵਿਦੇਸ਼ ਦਾ ਰੁਖ ਕਰ ਗਏ ਸੀ, ਉਹਨਾਂ ਦੀ ਗ੍ਰਿਫਤਾਰੀ ਵੀ ਹੋ ਸਕਦੀ ਹੈ। ਤਾਂ ਦੱਸ ਦਈਏ ਕਿ ਬਹੁਤ ਸਾਰੇ ਅਜਿਹੇ ਲੋਕ ਇਹਨਾਂ ਦੇ ਵਿੱਚ ਸ਼ਾਮਲ ਹੈ ਜੋ ਅਪਰਾਧ ਕਰਕੇ ਅਮਰੀਕਾ ਭੱਜ ਗਏ ਸੀ। ਕਿਹਾ ਜਾ ਰਿਹਾ ਕਿ ਉਹਨਾਂ ਦੀ ਗ੍ਰਿਫਤਾਰੀ ਹੋ ਸਕਦੀ ਹੈ ਤੇ ਤਕਰੀਬਨ ਇੱਕ ਵਜੇ ਅੰਮ੍ਰਿਤਸਰ ਏਅਰਪੋਰਟ ਤੇ ਜਹਾਜ਼ ਲੈਂਡ ਕਰੇਗਾ। ਗੁਜਰਾਤ ਦੇ, ਫਿਰ ਤੋਂ ਦੱਸ ਰਹੇ ਹਾਂ ਕਿ ਗੁਜਰਾਤ ਦੇ ਤੇਤੀ ਲੋਕ ਹੈ, ਪੰਜਾਬ ਦੇ ਤੀਹ, ਯੂਪੀ ਦੇ ਤਿੰਨ, ਹਰਿਆਣਾ ਦੇ ਤੇਤੀ, ਚੰਡੀਗੜ੍ਹ ਦੇ ਦੋ, ਮਹਾਰਾਸ਼ਟਰ ਦੇ ਤਿੰਨ, ਬਾਕੀ ਦੇ ਕਰਿਊ ਮੈਂਬਰ ਵੀ ਇਸ ਦੇ ਵਿੱਚ ਸ਼ਾਮਲ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਅਹੁਦਾ ਸੰਭਾਲਦਿਆਂ ਸਾਰ ਇਹ ਵੱਡੀ ਕਾਰਵਾਈ ਜੋ ਹੈ ਪ੍ਰਵਾਸੀਆਂ ਦੇ ਉੱਪਰ ਕੀਤੀ ਸੀ, ਜੋ ਕਿ ਗਲਤ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਜਾ ਵਸੇ ਸੀ। ਤਾਂ ਅਮਰੀਕਾ ਤੋਂ ਡਿਪੋਰਟ ਹੋਏ ਪੰਜਾਬੀਆਂ ਦੀ ਗਿਣਤੀ ਸਾਹਮਣੇ ਆ ਗਈ ਹੈ। ਕੌਣ-ਕੌਣ ਕਿੱਥੋਂ ਦਾ ਰਹਿਣ ਵਾਲਾ ਹੈ, ਕਿਹੜੇ ਤਰੀਕੇ ਦੇ ਨਾਲ ਕਿਵੇਂ ਕੋਈ ਗਿਆ ਸੀ, ਸਾਰੀ ਦੀ ਸਾਰੀ ਡਿਟੇਲ ਜੋ ਹੈ ਸਾਹਮਣੇ ਆ ਗਈ ਹੈ। ਲਿਸਟਾਂ ਸਾਹਮਣੇ ਆਈਆਂ ਨੇ, ਕਿਉਂਕਿ ਜਹਾਜ਼ ਜੋ ਹੈ ਥੋੜੀ ਹੀ ਦੇਰ ਤੱਕ ਲੈਂਡ ਕਰੇਗਾ। ਦੱਸਿਆ ਜਾ ਰਿਹਾ ਹੈ ਕਿ ਤਕਰੀਬਨ ਇੱਕ ਵਜੇ ਅੰਮ੍ਰਿਤਸਰ ਏਅਰਪੋਰਟ ਤੇ ਡਿਪੋਰਟ ਲੋਕਾਂ ਨੂੰ ਲੈ ਕੇ ਜਹਾਜ਼ ਲੈਂਡ ਕਰਨ ਵਾਲਾ ਹੈ, ਪਰ ਇਹਨਾਂ ਦੇ ਵਿੱਚ ਪੰਜਾਬੀਆਂ ਦੀ ਗਿਣਤੀ ਵੀ ਕਿਤੇ ਘੱਟ ਨਹੀਂ ਹੈ, ਟੌਪ ਤੇ ਹੈ। ਪੰਜਾਬੀਆਂ ਦੀ ਗਿਣਤੀ ਤੀਹ ਦੱਸੀ ਜਾ ਰਹੀ ਹੈ। ਉੱਥੇ ਹੀ ਵੱਖ-ਵੱਖ ਸੂਬਿਆਂ ਦੇ ਲੋਕ ਵੀ ਜੋ ਨੇ ਇਸ ਡਿਪੋਰਟ ਵਾਲੀ ਗਿਣਤੀ ਦੇ ਵਿੱਚ ਸ਼ਾਮਲ ਹੈ, ਜਿਨ੍ਹਾਂ ਨੂੰ ਅਮਰੀਕਾ ਤੋਂ ਡਿਪੋਰਟ ਕਰ ਦਿੱਤਾ ਗਿਆ। ਪ੍ਰਵਾਸੀ ਲੋਕ ਨੇ ਜੋ ਕਿ ਗਲਤ ਤਰੀਕੇ ਦੇ ਨਾਲ, ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਵਸੇ ਸੀ ਤੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਅਹੁਦਾ ਸੰਭਾਲਦਿਆਂ ਸਾਰ ਹੀ ਪਹਿਲਾਂ ਤਾਂ ਵੱਡਾ ਐਕਸ਼ਨ ਪ੍ਰਵਾਸੀਆਂ ਤੇ ਲਿਆ। ਉਹਨਾਂ ਕਿਹਾ ਕਿ ਜਿਹੜੇ ਵੀ ਅਪਰਾਧ ਕਰਕੇ ਅਮਰੀਕਾ ਦੇ ਵਿੱਚ ਵਸੇ ਹੋਏ ਆ, ਉਹਨਾਂ ਨੂੰ ਇੱਥੇ ਬਿਲਕੁਲ ਵੀ ਰੱਖਿਆ ਨਹੀਂ ਜਾਏਗਾ। ਜਿਹੜੇ ਗਲਤ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਆ ਕੇ ਵਸੇ ਆ, ਉਹਨਾਂ ਨੂੰ ਡਿਪੋਰਟ ਕੀਤਾ ਜਾਏਗਾ। ਜਿਸ ਦੇ ਚਲਦਿਆਂ ਅਗਲੇ ਹੀ ਦਿਨ ਕਾਰਵਾਈ ਸ਼ੁਰੂ ਹੋ ਗਈ ਤੇ ਗਿਣਤੀ ਕਰਦੇ ਕਰਦੇ ਗਿਣਤੀ ਦੋ ਸੌ ਪੰਜ ਲੋਕਾਂ ਤੱਕ ਪਹੁੰਚ ਜਾਂਦੀ ਹੈ। ਦੋ ਸੌ ਪੰਜ ਜੋ ਪ੍ਰਵਾਸੀ ਸੀ, ਉਹਨਾਂ ਨੂੰ ਜਹਾਜ਼ ਰਾਹੀਂ ਜੋ ਹੈ ਅਮਰੀਕਾ ਤੋਂ ਵਾਪਸ ਭਾਰਤ ਭੇਜਿਆ ਜਾ ਰਿਹਾ, ਜਿਨ੍ਹਾਂ ਦੇ ਵਿੱਚੋਂ ਥੋੜੀ ਹੀ ਦੇਰ ਤੱਕ ਇੱਕ ਸੌ ਚਾਰ ਲੋਕ ਜੋ ਨੇ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚਣ ਜਾ ਰਹੇ ਹੈ। ਦੱਸ ਦਈਏ ਕਿ ਅਮਰੀਕਾ ਤੋਂ ਡਿਪੋਰਟ ਹੋਏ ਭਾਰਤੀਆਂ ਦੇ ਵਿੱਚ ਪੰਜਾਬੀਆਂ ਦੀ ਗਿਣਤੀ ਟੌਪ ਤੇ ਹੈ। ਸਾਰੇ ਭਾਰਤੀਆਂ ਦੀ ਡਿਟੇਲ ਸਾਹਮਣੇ ਆਈ ਹੈ, ਕੌਣ-ਕੌਣ ਕਿੱਥੋਂ ਦਾ ਰਹਿਣ ਵਾਲਾ ਹੈ, ਪੂਰੀ ਜਾਣਕਾਰੀ ਤੁਹਾਨੂੰ ਦਵਾਂਗੇ। ਦੱਸ ਦਈਏ ਕਿ ਅਪਰਾਧਿਕ ਰਿਕਾਰਡ ਵਾਲੇ ਲੋਕਾਂ ਨੂੰ ਮੌਕੇ ਤੇ ਗ੍ਰਿਫਤਾਰ ਕੀਤੇ ਜਾਣ ਦੀਆਂ ਵੀ ਖਬਰਾਂ ਸਾਹਮਣੇ ਆ ਰਹੀਆਂ। ਦੱਸ ਦਈਏ ਕਿ ਹਰਿਆਣਾ ਦੇ ਤੇਤੀ ਲੋਕ ਇਸ ਗਿਣਤੀ 'ਚ ਸ਼ਾਮਲ ਹੈ। ਦੋ ਸੌ ਪੰਜ ਦੇ ਵਿੱਚੋਂ ਇੱਕ ਸੌ ਚਾਰ ਜੋ ਨੇ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਪਹੁੰਚਣ ਜਾ ਰਹੇ ਹੈ। ਤਕਰੀਬਨ ਇੱਕ ਵਜੇ ਜਹਾਜ਼ ਜੋ ਹੈ ਲੈਂਡ ਕਰ ਜਾਵੇਗਾ। ਤੀਹ ਪੰਜਾਬੀ ਲੋਕ ਹੈ, ਗੁਜਰਾਤ ਦੇ ਤੇਤੀ ਅਤੇ ਚੰਡੀਗੜ੍ਹ ਦੇ ਦੋ ਲੋਕ ਵੀ ਡਿਪੋਰਟ ਵਾਲੀ ਗਿਣਤੀ ਦੇ ਵਿੱਚ ਸ਼ਾਮਲ ਹੈ। ਵੀ ਕਿਹਾ ਜਾ ਰਿਹਾ ਹੈ ਕਿ ਜਦੋਂ ਏਅਰਪੋਰਟ ਤੇ ਇਹ ਡਿਪੋਰਟ ਲੋਕ ਪਹੁੰਚ ਜਾਣਗੇ ਤਾਂ ਇਹਨਾਂ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ ਤੇ ਜਿਨ੍ਹਾਂ ਨੇ ਜਿਨ੍ਹਾਂ ਦੇ ਉੱਪਰ ਅਪਰਾਧਿਕ ਧਾਰਾਵਾਂ ਲੱਗੀਆਂ ਨੇ, ਜੋ ਕਿ ਭਾਰਤ ਦੇ ਵਿੱਚ ਅਪਰਾਧ ਕਰਕੇ ਵਿਦੇਸ਼ ਦਾ ਰੁਖ ਕਰ ਗਏ ਸੀ, ਉਹਨਾਂ ਦੀ ਗ੍ਰਿਫਤਾਰੀ ਵੀ ਹੋ ਸਕਦੀ ਹੈ। ਤਾਂ ਦੱਸ ਦਈਏ ਕਿ ਬਹੁਤ ਸਾਰੇ ਅਜਿਹੇ ਲੋਕ ਇਹਨਾਂ ਦੇ ਵਿੱਚ ਸ਼ਾਮਲ ਹੈ ਜੋ ਅਪਰਾਧ ਕਰਕੇ ਅਮਰੀਕਾ ਭੱਜ ਗਏ ਸੀ। ਕਿਹਾ ਜਾ ਰਿਹਾ ਕਿ ਉਹਨਾਂ ਦੀ ਗ੍ਰਿਫਤਾਰੀ ਹੋ ਸਕਦੀ ਹੈ ਤੇ ਤਕਰੀਬਨ ਇੱਕ ਵਜੇ ਅੰਮ੍ਰਿਤਸਰ ਏਅਰਪੋਰਟ ਤੇ ਜਹਾਜ਼ ਲੈਂਡ ਕਰੇਗਾ। ਗੁਜਰਾਤ ਦੇ, ਫਿਰ ਤੋਂ ਦੱਸ ਰਹੇ ਹਾਂ ਕਿ ਗੁਜਰਾਤ ਦੇ ਤੇਤੀ ਲੋਕ ਹੈ, ਪੰਜਾਬ ਦੇ ਤੀਹ, ਯੂਪੀ ਦੇ ਤਿੰਨ, ਹਰਿਆਣਾ ਦੇ ਤੇਤੀ, ਚੰਡੀਗੜ੍ਹ ਦੇ ਦੋ, ਮਹਾਰਾਸ਼ਟਰ ਦੇ ਤਿੰਨ, ਬਾਕੀ ਦੇ ਕਰਿਊ ਮੈਂਬਰ ਵੀ ਇਸ ਦੇ ਵਿੱਚ ਸ਼ਾਮਲ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਅਹੁਦਾ ਸੰਭਾਲਦਿਆਂ ਸਾਰ ਇਹ ਵੱਡੀ ਕਾਰਵਾਈ ਜੋ ਹੈ ਪ੍ਰਵਾਸੀਆਂ ਦੇ ਉੱਪਰ ਕੀਤੀ ਸੀ, ਜੋ ਕਿ ਗਲਤ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਜਾ ਵਸੇ ਸੀ।